ਜਲੰਧਰ ਇੱਕ ਇਹੋ ਜਿਹੀ ਸੀਟ ਆ ਜਿੱਥੇ ਕਾਂਗਰਸ ਦਾ ਪੂਰੀ ਤਰ੍ਹਾਂ ਗ੍ਰਿਪ ਰਿਹਾ, ਤਾਂ ਉੱਥੇ ਲਗਭਗ ਮੇਰੇ ਖਿਆਲ 'ਚ ਚਰਨਜੀਤ ਚੰਨੀ ਦਾ ਹੱਥ ਉੱਤੇ ਰਹੂਗਾ ਤੇ ਚਰਨਜੀਤ ਚੰਨੀ ਉਹ ਸੀਟ ਲੱਗਦਾ ਕਿ ਕਲੀਅਰ ਕਰ ਹੀ ਜਾਣਗੇ। ਪਿਛਲੇ ਛੇ ਮਹੀਨਿਆਂ ਦੇ ਵਿੱਚ ਹੀ ਬੰਦਾ ਤਿੰਨ ਵਾਰ ਪਾਰਟੀ ਬਦਲ ਜਾਂਦਾ, ਤਾਂ ਬੰਦੇ ਦੇ ਨਾਲ ਕੋਈ ਬਾਹਲਾ ਕੇਡਰ ਨਹੀਂ ਖੜਾ ਹੁੰਦਾ। ਵੱਧ ਤੋਂ ਵੱਧ ਕੀ ਆ, ਤੁਸੀਂ ਪੰਜ ਸੌ ਹਜ਼ਾਰ ਵੋਟ ਤੋਂ ਵੱਧ ਉਹਨਾਂ ਨਾਲ ਆਪਦਾ ਪਰਸਨਲ, ਮੈਂ ਕਿਹਾ ਆਪਦਾ ਕੋਈ ਰੁਤਬਾ ਨਹੀਂ ਹੈ, ਪਰਸਨਲ ਵੋਟ ਨਹੀਂ ਹੈ, ਇਸ ਕਰਕੇ ਬਹੁਤਾ ਉਹ ਕੰਪੀਟੀਸ਼ਨ ਦੇ ਵਿੱਚ ਹੈ ਨਹੀਂ। ਮਹਿੰਦਰ ਸਿੰਘ ਕੇਪੀ ਆ, ਉਹ ਕਾਂਗਰਸ ਦੇ ਬੇਸ਼ੱਕ ਪ੍ਰਧਾਨ ਵੀ ਰਹੇ ਆ, ਕਿਰਦਾਰ ਵੀ ਚੰਗਾ ਕਿਰਦਾਰ ਮੰਨਿਆ ਜਾਂਦਾ, ਉਸ ਏਰੀਏ ਦੇ ਲੋਕਲ ਵੀ ਹੈਗੇ ਆ, ਇਸ ਕਰਕੇ ਉਹਨਾਂ ਦਾ ਪ੍ਰਭਾਵ ਕੀ ਆ ਉੱਥੇ ਚੰਗਾ ਹੈਗਾ। ਆਮ ਆਦਮੀ ਪਾਰਟੀ ਦਾ ਮੈਂ ਕਿਹਾ ਜਿਹੜਾ ਟੀਨੂ ਖੜਾ ਹੋਇਆ, ਉਹਦਾ ਵੀ ਮੈਂ ਕਿਹਾ ਉੱਥੇ ਅਸਰ ਹੈ। ਐਤਕੀ ਦੇਖੋ ਮੁੱਦੇ ਤੇ ਤਾਂ ਮੈਂ ਕਿਹਾ ਐਤਕੀ ਇਲੈਕਸ਼ਨ ਲੜੀ ਨਹੀਂ ਗਈ। ਐਤਕੀ ਕੀ ਆ ਜਾਂਦਾ, ਕਿਰਦਾਰਾਂ ਨੂੰ ਲੋਕ ਜਿਤਾ ਰਹੇ ਆ, ਕਿਰਦਾਰ ਨੂੰ ਵੋਟ ਪਾ ਰਹੇ ਆ। ਜਿਵੇਂ ਪਹਿਲਾਂ ਮੈਂ ਕਹਿਣਾ ਉਹਨਾਂ ਘੱਟ ਕੰਜਰ ਚੁਣਿਆ ਲੋਕਾਂ ਨੇ, ਤਾਂ ਲੋਕਾਂ ਨੇ ਘੱਟ ਕੰਜਰ ਚੁਣਨਾ, ਬਾਕੀ ਵਾਅਦਿਆਂ ਵੂਦਿਆਂ ਤੇ ਇਹਨਾਂ ਤੇ ਭਰੋਸਾ ਕਿਸੇ ਦਾ ਨਹੀਂ।
ਜੇਕਰ ਜਲੰਧਰ ਦੀ ਗੱਲ ਕਰੀਏ, ਹਾਲਾਂਕਿ ਜਲੰਧਰ ਦਲ ਬਦਲੂਆਂ ਕਰਕੇ ਚਰਚਾ ਦੇ ਵਿੱਚ ਰਿਹਾ। ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਨੇ, ਕਾਂਗਰਸ ਚੋਂ ਆਮ ਆਦਮੀ ਦੇ ਵਿੱਚ ਜਾਂਦੇ ਨੇ, ਆਮ ਆਦਮੀ ਪਾਰਟੀ ਦੇ ਵਿੱਚੋਂ ਚੋਣ ਜਿਹੜੇ ਜਿੱਤ ਲੈਂਦੇ ਨੇ। ਜਦੋਂ ਟਿਕਟ ਦਿੱਤੀ ਜਾਂਦੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਐਮਪੀ ਦੀ, ਫਿਰ ਉਸ ਤੋਂ ਬਾਅਦ ਫਿਰ ਭਾਜਪਾ ਦੇ ਵੱਲ ਚਲੇ ਜਾਂਦੇ ਨੇ, ਭਾਜਪਾ ਵੱਲੋਂ ਟਿਕਟ ਦਿੱਤੀ। ਹੁਣ ਭਾਜਪਾ ਦੀ ਸੀ ਟਿਕਟ ਜਿਹੜਾ ਲੜੇ ਸੀ ਤਾਂ ਕਾਂਗਰਸ ਨੇ ਵੀ ਵੱਡਾ ਦਾਅ ਖੇਡਿਆ, ਉੱਥੋਂ ਚਰਨਜੀਤ ਚੰਨੀ ਜਿਹੜੇ ਆਏ ਨੇ। ਜਲੰਧਰ ਦੀ ਜੇਕਰ ਗੱਲ ਕਰੀਏ ਕਿ ਜਲੰਧਰ ਦੀ ਹਵਾ ਜਿਹੜੀ ਉਹ ਕੀ ਕਹਿੰਦੀ ਹੈ, ਸਪਸ਼ਟ ਤੌਰ ਤੇ ਚਰਨਜੀਤ ਚੰਨੀ ਨੂੰ ਜਿਤਾ ਰਹੀ ਹੈ ਜਾਂ ਫਿਰ ਪਿਛਲੇ ਐਮਪੀ ਰਹੇ ਜਿਹੜੇ ਸੁਸ਼ੀਲ ਰਿੰਕੂ ਨੇ ਉਹ ਦੁਬਾਰਾ ਫਿਰ ਕਾਪ ਛੋੜ ਗਏ?
ਉੱਥੇ ਬਈ ਜੇ ਆਪਾਂ ਦੇਖੀਏ, ਜਿਵੇਂ ਤੁਸੀਂ ਦਲ ਬਦਲੂਆਂ ਦੀ ਗੱਲ ਕੀਤੀ ਆ, ਪਰ ਉੱਥੇ ਇੱਕ ਜਿਹੜੀ ਮੈਂ ਕਿ ਚਰਨਜੀਤ ਚੰਨੀ ਜਿਹੜਾ ਖੜਾ ਉੱਥੇ, ਮੈਂ ਕਿ ਪਹਿਲਾਂ ਪੁਰਾਣੇ ਮੈਂ ਕਿ ਮੁੱਖ ਮੰਤਰੀ ਵੀ ਰਹਿ ਚੁੱਕਿਆ, ਇੱਕ ਉਹਦਾ ਇੱਕ ਆਪਦਾ ਔਰਾ ਵੀ ਹੈਗਾ, ਇੱਕ ਉਹਦਾ ਪ੍ਰਭਾਵ ਵੀ ਹੈਗਾ, ਉੱਥੇ ਮਜ਼ਬੂਤ ਕੰਟੈਂਡਰ ਕੀ ਉਹਨਾਂ ਨੂੰ ਮੰਨਿਆ ਜਾ ਰਿਹਾ। ਪਰ ਨਾਲ ਤੁਸੀਂ ਗੱਲ ਕੀਤੀ ਹੈ ਜਿਵੇਂ ਭਾਜਪਾ ਦਾ ਜ਼ਿਆਦਾ ਉੱਥੇ ਅਸੀਂ ਮੰਨ ਨਹੀਂ ਸਕਦੇ, ਕਿਉਂਕਿ ਠੀਕ ਹੈ ਸ਼ਹਿਰੀ ਵੋਟ ਦੇ ਵਿੱਚ ਉਹ ਮੈਂ ਕਿ ਉਹਨਾਂ ਦਾ ਪ੍ਰਭਾਵ ਜਿਹੜਾ ਪਾਰਟੀ ਦਾ ਪ੍ਰਭਾਵ ਆ, ਬੰਦੇ ਦਾ ਕੋਈ ਪ੍ਰਭਾਵ ਨਹੀਂ ਹੈਗਾ, ਉਹਨਾਂ ਦੀ ਕ੍ਰੈਡੀਬਿਲਟੀ ਵਾਲੀ ਬੰਦਾ ਕੀ ਹੈ। ਮੈਂ ਕਹਿਣਾ ਵੀ ਪਿਛਲੇ ਛੇ ਮਹੀਨਿਆਂ ਦੇ ਵਿੱਚ ਹੀ ਬੰਦਾ ਤਿੰਨ ਵਾਰ ਪਾਰਟੀ ਬਦਲ ਜਾਂਦਾ, ਤਾਂ ਬੰਦੇ ਦੇ ਨਾਲ ਕੋਈ ਬਾਹਲਾ ਕੇਡਰ ਨਹੀਂ ਖੜਾ ਹੁੰਦਾ। ਬਾਕੀ ਇਹਨਾਂ ਬੰਦਿਆਂ ਦੀ ਜਿਹੜੀ ਮੈਂ ਕਿ ਹੈਗੀ ਆ, ਤੁਸੀਂ ਜਿਹਨਾਂ ਦੀ ਗੱਲ ਕਰਦੇ ਹੋ ਰਿੰਕੂ ਵਰਗਿਆਂ ਨਾਲ, ਵੱਧ ਤੋਂ ਵੱਧ ਕੀ ਆ, ਤੁਸੀਂ ਪੰਜ ਸੌ ਹਜ਼ਾਰ ਵੋਟ ਤੋਂ ਵੱਧ ਉਹਨਾਂ ਨਾਲ ਆਪਦਾ ਪਰਸਨਲ, ਮੈਂ ਕਿਹਾ ਆਪਦਾ ਕੋਈ ਰੁਤਬਾ ਨਹੀਂ ਹੈ, ਪਰਸਨਲ ਵੋਟ ਨਹੀਂ ਹੈ, ਇਸ ਕਰਕੇ ਬਹੁਤਾ ਉਹ ਕੰਪੀਟੀਸ਼ਨ ਦੇ ਵਿੱਚ ਹੈ ਨਹੀਂ। ਹਾਂ ਮੈਂ ਕਿ ਦੂਜੇ ਪਾਸੇ ਅਕਾਲੀ ਦਲ ਨੇ ਜਿਹੜਾ ਮੈਂ ਕਿ ਕੈਂਡੀਡੇਟ ਲੈ ਕੇ ਆਂਦਾ ਮਹਿੰਦਰ ਸਿੰਘ ਕੇਪੀ ਆ, ਉਹ ਕਾਂਗਰਸ ਦੇ ਬੇਸ਼ੱਕ ਪ੍ਰਧਾਨ ਵੀ ਰਹੇ ਆ, ਪਰ ਕਿਤੇ ਨਾ ਕਿਤੇ ਮੌਕੇ ਤੇ ਆ ਕੇ ਉਹਨਾਂ ਨੇ ਵੀ ਪਾਰਟੀ ਬਦਲੀ ਆ ਟਿਕਟ ਨਾ ਮਿਲਣ ਕਰਕੇ। ਉਹਨਾਂ ਦੇ ਨਾਲ ਲੋਕਾਂ ਦੀ ਸਿੰਪਥੀ ਵੀ ਹੈਗੀ ਆ ਤੇ ਨਾਲ ਨਾਲ ਲੋਕਾਂ ਨੇ ਉਹਨਾਂ ਨੂੰ ਜਾਣਦੇ ਵੀ ਹੈਗੇ ਆ। ਉਹਨਾਂ ਦਾ ਕਿਰਦਾਰ ਮੈਂ ਕਿ ਕੀ ਆ, ਇੰਨਾ ਮੈਂ ਕਿ ਉਹ ਨਹੀਂ ਹੋਇਆ, ਕਿਰਦਾਰ ਵੀ ਚੰਗਾ ਕਿਰਦਾਰ ਮੰਨਿਆ ਜਾਂਦਾ, ਉਸ ਏਰੀਏ ਦੇ ਲੋਕਲ ਵੀ ਹੈਗੇ ਆ, ਇਸ ਕਰਕੇ ਉਹਨਾਂ ਦਾ ਪ੍ਰਭਾਵ ਕੀ ਆ ਉੱਥੇ ਚੰਗਾ ਹੈਗਾ ਜੇ ਆਪਾਂ ਮੰਨਿਆ ਜਾਵੇ। ਤੇ ਆਮ ਆਦਮੀ ਪਾਰਟੀ ਦਾ ਮੈਂ ਕਿ ਜਿਹੜਾ ਟੀਨੂ ਖੜਾ ਹੋਇਆ, ਉਹਦਾ ਵੀ ਮੈਂ ਕਿ ਉੱਥੇ ਅਸਰ ਹੈ। ਦੇਖੋ ਵੋਟ ਮੈਂ ਕਿ ਉਹ ਵੈਸੇ ਉੱਥੇ ਇੱਕ ਵਨ ਸਾਈਡਡ ਮੁਕਾਬਲਾ ਲਗਭਗ ਹੁਣ ਬਣ ਚੁੱਕਿਆ, ਅਖੀਰ ਦੇ ਵਿੱਚ ਜਾ ਕੇ ਚਰਨਜੀਤ ਚੰਨੀ ਦਾ ਹੱਥ ਸਾਰਿਆਂ ਤੋਂ ਉੱਤੇ ਸੀ।
ਪਰ ਪੁਰਾਣੇ ਟਾਈਮ ਮਾ ਕੇ ਜਿਵੇਂ ਦੇਖਿਆ ਜਾਵੇ ਤਾਂ ਪੁਰਾਣਾ ਟਰੈਕ ਰਿਕਾਰਡ ਮਹਿੰਦਰ ਸਿੰਘ ਕੇਪੀ ਵੀ ਉੱਥੇ ਮੁਕਾਬਲੇ ਦੇ ਵਿੱਚ ਪਹਿਲਾਂ ਦਿਖਾਈ ਦਿੰਦੇ ਸੀ। ਉਹਨਾਂ ਕੋਲੇ ਵੋਟ ਬੈਂਕ ਵੀ ਹੈਗਾ ਰਹਿੰਦਾ ਖੂੰਹਦਾ ਉੱਥੇ। ਕੀ ਹੈ, ਜਿਵੇਂ ਸ਼ਹਿਰ ਦੇ ਵਿੱਚ ਲਾਈਏ, ਲੁਧਿਆਣਾ ਦੇ ਜਲੰਧਰ ਦੋਨੇ ਸੀਟਾਂ ਕਿਤੇ ਨਾ ਕਿਤੇ ਬਾਈ ਜੀ ਕਾਂਗਰਸ ਦੇ ਵੱਲ ਝੁਕਾ ਖਾਂਦੀਆਂ ਨੇ। ਪ੍ਰਗਟ ਸਿੰਘ ਵੀ ਉੱਥੋਂ ਸੈਂਟਰ ਤੋਂ ਜਿੱਤਦੇ ਰਹੇ ਆ। ਉਹ ਸਿਰਫ ਪਾਰਟੀ ਦਾ ਜਿਹੜਾ ਕੇਡਰ ਹੈਗਾ ਇਹਨਾਂ ਦੋਨਾਂ ਥਾਵਾਂ ਦੇ ਉੱਤੇ। ਪੁਰਾਣੇ ਟਾਈਮ 'ਚ ਅਸੀਂ ਦੇਖਦੇ ਹਾਂ ਕਿ ਉੱਥੇ ਬੇਸ਼ੱਕ ਬੀਜੇਪੀ ਜਿੰਨੀ ਮਰਜ਼ੀ ਮੈਂ ਕਿ ਹੋਰ ਗੁਰਦਾਸਪੁਰ ਸਾਈਡ ਸਟਰੋਂਗ ਰਹੀ ਆ ਦੁਆਬੇ ਦੇ ਵਿੱਚ, ਪਰ ਜਲੰਧਰ ਇੱਕ ਇਹੋ ਜਿਹੀ ਸੀਟ ਆ ਜਿੱਥੇ ਕਾਂਗਰਸ ਦਾ ਪੂਰੀ ਤਰ੍ਹਾਂ ਗ੍ਰਿਪ ਰਿਹਾ। ਤਾਂ ਇਸ ਕਰਕੇ ਇੱਕ ਚੰਨੀ ਦਾ ਕਿਰਦਾਰ ਦੀ ਗੱਲ ਕੀਤੀ ਆ ਵੀ ਦਲ ਬਦਲੂਆਂ ਨੂੰ ਐਤਕੀ ਲੋਕ ਸਬਕ ਸਿਖਾਉਣਾ ਵੀ ਚਾਹੁੰਦੇ ਆ। ਲੋਕਾਂ ਦੇ ਮਾ ਕੇ ਕੀ ਆ, ਲਗਭਗ ਮੋਹ ਵੀ ਭੰਗ ਹੋ ਗਿਆ ਇਹੋ ਜਿਹੇ ਹਾਲਾਤਾਂ ਨੂੰ ਦੇਖ ਕੇ। ਤਾਂ ਉੱਥੇ ਲਗਭਗ ਮੇਰੇ ਖਿਆਲ 'ਚ ਚਰਨਜੀਤ ਚੰਨੀ ਦਾ ਹੱਥ ਉੱਤੇ ਰਹੂਗਾ ਤੇ ਚਰਨਜੀਤ ਚੰਨੀ ਉਹ ਸੀਟ ਲੱਗਦਾ ਕਿ ਕਲੀਅਰ ਕਰ ਹੀ ਜਾਣਗੇ।
ਤਾਂ ਜਿਸ ਤਰ੍ਹਾਂ ਨਾਲ ਚਰਨਜੀਤ ਚੰਨੀ ਨੇ ਇੱਕ ਗੱਲ ਹੋਰ ਵੀ ਕਹੀ ਹੈ, ਇਹ ਚੀਜ਼ ਹੋ ਸਕਦੀ ਹੈ, ਚਰਨਜੀਤ ਚੰਨੀ ਕਹਿੰਦੇ ਨੇ ਕਿ ਜਾਂ ਤਾਂ ਨਸ਼ੇ ਵਾਲੇ ਰਹਿਣਗੇ ਜਲੰਧਰ ਦੇ ਵਿੱਚ ਪਰ ਜਾਂ ਫਿਰ ਮੈਂ ਰਹੂੰਗਾ।
ਦੇਖੋ, ਇਹਨਾਂ ਚੀਜ਼ਾਂ ਦੇ ਬਾਈ ਲੋਕਾਂ ਦਾ ਭਰੋਸਾ ਮੁੱਕ ਗਿਆ ਹੁਣ। ਕੋਈ ਬੰਦਾ ਇਹਨਾਂ ਚੀਜ਼ਾਂ ਤੇ ਭਰੋਸਾ ਨਹੀਂ ਕਰਦਾ, ਕਿਉਂਕਿ ਪਾਰਟੀਆਂ ਗੁਟਕਾ ਸਾਹਿਬ ਦੀ ਸਹੁੰ ਖਾ ਖਾ ਕੇ ਕੈਪਟਨ ਵਰਗੇ ਮੁੱਕਰ ਗਏ। ਹੋਰ ਮਾ ਕੇ ਮਾ ਕੇ ਜਿਹੜੇ ਆ ਨਵੇਂ ਆਏ ਸੀਗੇ ਆਪਣੇ ਆਮ ਆਦਮੀ ਪਾਰਟੀ ਵਾਲੇ, ਇਹਨਾਂ ਨੇ ਵੀ ਬੜਾ ਹੁੱਬ ਕੇ ਕਿਹਾ ਸੀ ਕਿ ਅਸੀਂ ਜੀ ਇੰਨੇ ਕੁ ਹਫ਼ਤਿਆਂ ਦੇ ਵਿੱਚ, ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਬੰਦ ਹੋ ਜੂ। ਦੇਖੋ, ਨਸ਼ਾ ਸਮਾਜਿਕ ਬਿਮਾਰੀ, ਉਹ ਆਪਾਂ ਸਾਰੇ ਬਿਹਤਰ ਜਾਣਦੇ ਕਿ ਕਿਵੇਂ ਬੰਦ ਹੋਣਾ। ਇਹ ਚਰਨਜੀਤ ਚੰਨੀ ਬੇਸ਼ੱਕ ਕਹੇ, ਐਤਕੀ ਦੇਖੋ ਮੁੱਦੇ ਤੇ ਤਾਂ ਮੈਂ ਕਿਹਾ ਐਤਕੀ ਇਲੈਕਸ਼ਨ ਲੜੀ ਨਹੀਂ ਗਈ। ਐਤਕੀ ਕੀ ਆ ਜਾਂਦਾ, ਕਿਰਦਾਰਾਂ ਨੂੰ ਲੋਕ ਜਿਤਾ ਰਹੇ ਆ, ਕਿਰਦਾਰ ਨੂੰ ਵੋਟ ਪਾ ਰਹੇ ਆ। ਚਰਨਜੀਤ ਚੰਨੀ ਦਾ ਚਲੋ ਇੱਕ ਕਿਰਦਾਰ ਹੈਗਾ, ਇੱਕ ਪਾਰਟੀ ਦੇ ਵਿੱਚ ਖੜਾ ਮੁੱਢ ਤੋਂ ਲੈ ਕੇ, ਜਦੋਂ ਤੋਂ ਐਮਸੀ ਤੋਂ ਲੜਨ ਲੱਗੇ ਆ ਉਹ, ਤਾਂ ਮੁੱਢ ਤੋਂ ਲੈ ਕੇ ਇੱਕ ਪਾਰਟੀ ਨਾਲ ਖੜੇ ਆ ਆਪਦੀ ਨਾਲ। ਤਾਂ ਉਹ ਚੀਜ਼ ਦਾ ਵੀ ਮੈਂ ਕਿ ਹੈਗਾ, ਇੱਕ ਸੀਐਮ ਰਹਿਣ ਕਰਕੇ ਇੱਕ ਉਹਨਾਂ ਦਾ ਰੁਤਬਾ ਵੀ ਮੈਂ ਕਿ ਕੱਦ ਵੀ ਵੱਡਾ ਹੋ ਗਿਆ, ਠੀਕ ਹੈ ਨਾ, ਉਹ ਚੀਜ਼ ਦਾ ਬੈਨੀਫਿਟ ਹੋਣਾ। ਬਾਕੀ ਜਿਹੜੇ ਮੁੱਦੇ ਹੈਗਾ, ਮੁੱਦੇ ਤਾਂ ਐਤਕੀ ਪੰਜਾਬ ਦੀ ਰਾਜਨੀਤੀ 'ਚੋਂ ਵੈਸੇ ਹੀ ਨਦਾਰਦ ਸੀ, ਕੋਈ ਮੁੱਦੇ ਤੇ ਤਾਂ ਐਤਕੀ ਇਲੈਕਸ਼ਨ ਲੜੀ ਨਹੀਂ ਗਈ। ਐਤਕੀ ਸਿਰਫ ਇਹਨਾਂ ਨੇ ਮੈਂ ਕਿ ਜਿਵੇਂ ਆਪਾਂ ਗੱਲ ਕਰਦੇ ਆ ਵੀ ਜਿੱਥੇ ਮ- ਕਿਰਦਾਰ ਖੜੇ ਹੋਏ ਉੱਥੇ ਲੋਕ ਕਿਰਦਾਰ ਨੂੰ ਵੋਟਾਂ ਪਾਈਆਂ ਨੇ, ਪਰ ਜਿੱਥੇ ਲੋਕਾਂ ਕੋਲ ਕੋਈ ਕਿਰਦਾਰ ਨਹੀਂ, ਜਿਵੇਂ ਪਹਿਲਾਂ ਮੈਂ ਕਹਿਣਾ ਹੁੰਦਾ ਘੱਟ ਕੰਜਰ ਚੁਣਿਆ ਲੋਕਾਂ ਨੇ, ਤਾਂ ਲੋਕਾਂ ਨੇ ਘੱਟ ਕੰਜਰ ਚੁਣਨਾ, ਬਾਕੀ ਵਾਅਦਿਆਂ ਵੂਦਿਆਂ ਤੇ ਇਹਨਾਂ ਤੇ ਭਰੋਸਾ ਕਿਸੇ ਦਾ ਨਹੀਂ ਹੈ।